ਗ੍ਰਾਮ ਪੰਚਾਇਤ ਭੰਡਾਲ ਬੇਟ ਵੱਲੋਂ ਲੜਾਈ ਝਗੜੇ ਦਾ ਨਿਪਟਾਰਾ ਪਿੰਡ ਵਿੱਚ ਹੀ ਕਰਵਾਇਆ। ਲੋਕਾਂ ਨੂੰ ਆਪਸੀ ਭਾਈਚਾਰਕ ਬਣਾਈ ਰੱਖਣ ਦੀ ਸਰਪੰਚ ਚਰਨਜੀਤ ਸਿੰਘ ਚੰਨਾ ਭਲਵਾਨ ਨੇ ਕੀਤੀ ਅਪੀਲ। ਪਿੰਡਾਂ ਵਾਸੀਆਂ ਅਤੇ ਦੋਵੇਂ ਧਿਰਾਂ ਨੇ ਪਿੰਡ ਦੀ ਪੰਚਾਇਤ ਦੀ ਸ਼ਲਾਘਾ ਕਰਦੇ ਹੋਏ ਕੀਤਾ ਧੰਨਵਾਦ। ਬੀਤੇ ਦਿਨੀਂ ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਭੰਡਾਲ ਬੇਟ ਵਿਖੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਨੂੰ ਸੁਲਝਾਉਂਦੇ ਹੋਏ ਸਰਪੰਚ ਚਰਨਜੀਤ ਸਿੰਘ ਚੰਨਾ ਭਲਵਾਨ ਤੇ ਸਮੂਹ ਪੰਚਾਇਤ ਨੇ ਆਪਣੀ ਸੂਝ-ਬੂਝ ਨਾਲ ਦੋਵੇਂ ਧਿਰਾਂ ਮਨਪ੍ਰੀਤ ਸਿੰਘ ਪੁੱਤਰ ਦਿਆਲ ਸਿੰਘ, ਲਵਪ੍ਰੀਤ ਸਿੰਘ ਪੁੱਤਰ ਮੰਗਲ ਸਿੰਘ ਅਤੇ ਦੂਜੀ ਧਿਰ ਸੌਰਵ ਸਿੰਘ ਪੁੱਤਰ ਕਰਮਜੀਤ ਸਿੰਘ, ਗੌਰਵ ਸਿੰਘ ਪੁੱਤਰ ਹਰਜਿੰਦਰ ਸਿੰਘ, ਜੁਗਰਾਜ ਸਿੰਘ, ਦਿਲਰਾਜ ਸਿੰਘ ਪੁੱਤਰ ਰਾਜਕੁਮਾਰ ਵਾਸੀ ਭੰਡਾਲ ਬੇਟ ਦਾ ਆਪਸੀ ਸਮਝੌਤਾ ਕਰਵਾਉਂਦੇ ਹੋਏ ਰਾਜੀਨਾਮਾ ਜੋ ਦੋਵੇਂ ਧਿਰਾਂ ਨੂੰ ਮਨਜ਼ੂਰ ਹੈ ਕਰਵਾ ਦਿੱਤਾ। ਇਸ ਮੌਕੇ ਸਰਪੰਚ ਚਰਨਜੀਤ ਸਿੰਘ ਚੰਨਾ ਨੇ ਸਮੂਹ ਨਗਰ ਨਿਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹ ਸਾਰੇ ਹੀ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਣ ਲਈ ਰਲ ਮਿਲ ਕੇ ਰਹਿਣ ਅਤੇ ਜੇਕਰ ਕੋਈ ਵੀ ਪਰੇਸ਼ਾਨੀ ਹੁੰਦੀ ਹੈ ਤਾਂ ਉਸ ਨੂੰ ਪੰਚਾਇਤ ਦੇ ਧਿਆਨ ਵਿੱਚ ਜ਼ਰੂਰ ਲਿਆਉਣ ਤਾਂ ਜੋ ਉਸ ਦਾ ਨਿਪਟਾਰਾ ਪਿੰਡ ਵਿੱਚ ਹੀ ਕੀਤਾ ਜਾ ਸਕੇ। ਇਸ ਮੌਕੇ ਦੋਵੇਂ ਧਿਰਾਂ ਅਤੇ ਹਾਜ਼ਰ ਪਿੰਡ ਵਾਸੀਆਂ ਦੇ ਵੱਡੇ ਇਕੱਠ ਨੇ ਪਿੰਡ ਦੀ ਪੰਚਾਇਤ ਦੀ ਸ਼ਲਾਘਾ ਕਰਦੇ ਹੋਏ ਧੰਨਵਾਦ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਤੁਹਾਡਾ ਜੀ?
ਮਨਜੀਤ।
ਇਹ ਜੋ ਤੁਹਾਡਾ ਅੱਜ ਪੰਚਾਇਤ ਨੇ ਫੈਸਲਾ ਕਰਾਇਆ, ਤੁਸੀਂ ਇਹ ਤੋਂ ਖੁਸ਼ ਹੋ?
ਖੁਸ਼ ਹਾਂ ਭਾਜੀ, ਬਹੁਤ ਵਧੀਆ ਹੋਇਆ।
ਕੀ ਕਹਿਣਾ ਚਾਹੁੰਦੇ ਤੁਸੀਂ ਪੰਚਾਇਤ ਨੂੰ?
ਬਸ ਕਹਿਣਾ ਕਿ ਧੰਨਵਾਦ, ਧੰਨਵਾਦ ਹੀ ਆ ਕਰਦੇ ਇਹਨਾਂ ਦਾ ਵੀ, ਚਲੋ ਵਧੀਆ ਕਰਾਇਆ ਫੈਸਲਾ।
ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਕੌਰ ਭਾਜੀ।
ਇਹ ਤੁਹਾਡਾ ਜਿਹੜਾ ਝਗੜਾ ਪੰਚਾਇਤ ਨੇ ਸੁਲਝਾਇਆ, ਇਹਦੇ ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਬਹੁਤ ਧੰਨਵਾਦ ਨਵੀਂ ਪੰਚਾਇਤ ਦਾ, ਸਾਡਾ ਦੋਵਾਂ ਧਿਰਾਂ ਦਾ ਰਾਜੀਨਾਮਾ ਕਰਾਤਾ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਮਿਹਰਬਾਨੀ ਇਹਨਾਂ ਦੀ ਬਹੁਤ ਸਾਰਿਆਂ ਦੀ।
ਨਾਮ ਸਰ ਤੁਹਾਡਾ?
ਪਰਮਜੀਤ ਸਿੰਘ।
ਅੱਜ ਜੋ ਪੰਚਾਇਤ ਨੇ ਫੈਸਲਾ ਕਰਾਇਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਸਹੀ ਆਪਣਾ ਫੈਸਲਾ ਕੀਤਾ ਜੀ, ਆਪਣਾ ਜੋ ਵੀ ਕਰਤਾ ਪੰਚਾਇਤ ਨੇ, ਮੈਂਬਰ ਪੰਚਾਇਤ ਆ, ਮੈਂ ਆਪਣਾ ਇਹ ਸਹੀ ਕੀਤਾ ਜੋ ਵੀ ਕੀਤਾ, ਆਪਣਾ ਪੰਚਾਇਤ ਨੇ ਰਲ ਕੇ ਕੀਤਾ ਜੀ।
ਤੁਸੀਂ ਇਹ ਜਿਹੜਾ ਫੈਸਲੇ ਤੋਂ ਸਾਰੇ ਖੁਸ਼ ਹੋ?
ਹਾਂਜੀ ਹਾਂਜੀ।
ਦੂਜੀਆਂ ਪਾਰਟੀਆਂ ਦੋਨਾਂ ਹੀ?
ਹਾਂ, ਦੋਵੇਂ ਪਾਰਟੀਆਂ ਖੁਸ਼ ਆ ਜੀ।
ਕੀ ਨਾਮ ਸਰ ਤੁਹਾਡਾ?
ਸਤਨਾਮ ਸਿੰਘ, ਨੰਬਰਦਾਰ, ਪਿੰਡ ਪਿੰਡੀਆਂ ਜੀ।
ਇਹ ਜੋ ਅੱਜ ਭੰਡਾਲ ਬੇਟ ਦੋ ਧਿਰਾਂ ਦੇ ਆਪਸੀ ਝਗੜੇ ਦਾ ਪੰਚਾਇਤ ਨੇ ਫੈਸਲਾ ਕਰਾਇਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਝਗੜਾ ਕਾਫੀ ਦਿਨਾਂ ਤੋਂ ਚੱਲਣ ਦਿਆ ਸੀ। ਆਹ ਛੋਟੇ ਛੋਟੇ ਮੁੰਡਿਆਂ ਦੀ ਲੜਾਈ ਹੋਈ ਸੀ ਤੇ ਮੇਰਾ ਤੇ ਪਿੰਡ ਪਿੰਡੀਆਂ ਵਾ ਤੇ ਆਹ ਸਰਪੰਚ ਸਾਹਿਬ ਮੇਰੇ ਬੜੇ ਮਿੱਤਰ ਆ, ਅਸੀਂ ਪੁਰਾਣੇ ਇਕੱਠੇ ਹੀ ਚੱਲੇ ਆਉਂਦੇ ਆ। ਤੇ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਵੀ ਇਹ ਜਿਹੜਾ ਮਸਲਾ ਵਾ ਇਹਨੂੰ ਥਾਣੇ ਨਹੀਂ ਗਾ ਜਾਣ ਦੇਣਾ, ਵੀ ਇੱਥੇ ਨਿਬੇੜ ਦਿਓ। ਇਹਨਾਂ ਨੇ ਬੜਾ ਨਿੱਜੀ ਇੰਟਰਸਟ ਲੈ ਕੇ ਤੇ ਦੋਵਾਂ ਧਿਰਾਂ ਦੀ ਜਿਹੜੀ ਪੁਰਾਣੀ ਰੰਜਿਸ਼ ਸੀ ਉਹਨੂੰ ਖਤਮ ਕਰਾਤਾ ਵਾ ਤੇ ਦੋਵੇਂ ਧਿਰਾਂ ਇਕੱਠੀਆਂ ਕਰਤੀਆਂ ਵਾ। ਧੰਨਵਾਦ ਆ ਸਰਪੰਚ ਸਾਹਿਬ ਦਾ।
ਕੀ ਨਾਮ ਸਰਪੰਚ ਸਾਹਿਬ?
ਚਰਨਜੀਤ ਸਿੰਘ ਜੀ, ਸਰਪੰਚ ਭੰਡਾਲ ਬੇਟ।
ਇਹ ਜੋ ਝਗੜਾ ਸਾਡੇ ਵਿਹੜੇ ਹੋਇਆ ਜੀ, ਅੱਜ ਉਹਦਾ ਰਾਜੀਨਾਮਾ ਕਰਾਇਆ ਵਾ। ਸਾਡੇ ਲੰਬੜਦਾਰ ਸਾਹਿਬ ਪਿੰਡੀਆਂ ਤੋਂ ਆਏ, ਰਿਸ਼ਤੇਦਾਰ ਆਪਣੇ, ਉਹਨਾਂ ਵਿੱਚ ਪੈ ਕੇ ਸਾਰਿਆਂ ਜੀ ਇਹਨਾਂ ਦਾ ਰਾਜੀਨਾਮਾ ਕਰਾ ਦਿੱਤਾ। ਹੁਣ ਕੋਈ ਵਿਹੜੇ ਪਾਰਟੀ ਬਾਜੀ ਨਹੀਂ ਰਹੂਗੀ ਜੀ, ਸਾਰਾ ਵਿਹੜਾ ਇੱਕ ਕਰਤਾ, ਇਕੱਠੇ ਰਹਿਣਗੇ ਜੀ ਹੁਣ। ਤੇ ਬਾਕੀ ਸਾਰਾ ਵਿਹੜੇ ਨੂੰ ਦੱਸਤਾ ਜੀ, ਕੋਈ ਵੀ ਉੱਥੇ ਗੋਲੀ ਜਾਂ ਕੋਈ ਚੀਜ਼ ਨਹੀਂ ਵਿਕੂਗੀ ਵਿਹੜੇ 'ਚ।
ਬਾਕੀ ਤੁਸੀਂ ਇਸ ਲੜਾਈ ਝਗੜੇ ਦੌਰਾਨ ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਦੱਸਿਆ ਜੀ, ਇਕੱਠੇ ਰਹੋ, ਕੋਈ ਲੜਾਈ ਨਾ ਕਰੇ, ਕੋਈ ਝਗੜਾ ਨਾ, ਖੇਡਣ ਜਾਓ ਤਾਂ ਆਪਣੀ ਕਮਾਈ ਕਰੋ।